ਪ੍ਰਵਾਸੀਆਂ ਨੂੰ ਵੋਟ ਨਹੀਂ ਹੁਣ ਪਾਉਣ ਦੇਣੀ ਉਹਦੇ ਉੱਤੇ। ਇਹ ਪਹਿਲਾਂ ਪ੍ਰਵਾਸੀ ਸੋਚ ਲੈਣ ਤਾਂ ਸਰਕਾਰਾਂ ਵੀ ਸੋਚ ਲੈਣ ਵੀ ਜੇ ਇਹ ਕਹਿਣ ਵੀ ਹਾਂ ਵੀ ਆਪਣੀਆਂ ਵੋਟਾਂ ਆਪਣੇ ਦੇਸ਼ 'ਚ ਪਾਉਣ ਜਾ ਕੇ, ਆਪਣੀ ਯੂਪੀ 'ਚ ਪਾਉਣ, ਬਿਹਾਰ 'ਚ ਪਾਉਣ, ਕਿਉਂਕਿ ਉੱਧਰ ਦਾ ਨੁਮਾਇੰਦਾ ਇਹਨਾਂ ਨੂੰ ਚੁਣਨ ਦਾ ਹੱਕ ਵਾ।
ਜੇਕਰ ਬਾਬਾ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪ੍ਰਵਾਸੀਆਂ ਨੂੰ ਜਿਹੜੀਆਂ ਵੋਟ ਨਹੀਂ ਪਾਉਣ ਦੇਵਾਂਗੇ, ਪਰ ਫਿਰ ਵੀ ਜਿਹੜੇ ਪ੍ਰਵਾਸੀਆਂ ਨੇ ਆ ਕੇ ਵੋਟਾਂ ਉੱਥੇ ਪਾਈਆਂ, ਕਿ ਕਿਸ ਤਰ੍ਹਾਂ ਤੁਸੀਂ ਉਹਨਾਂ ਨੂੰ ਰੋਕੋਗੇ ਪ੍ਰਵਾਸੀਆਂ ਨੂੰ?
ਇਹ ਦੇਖੋ ਜੀ, ਜਿਹੜੀ ਤੁਹਾਡੀ ਸਾਡਾ ਜਿਹੜਾ ਹਥਿਆਰ ਆ ਉਹ ਹੈਗਾ ਆ media ਜੇ media ਆ ਤਾਂ ਸਾਨੂੰ ਕਿਸੇ ਸ਼ਾਸਤਰ ਚਲਾਉਣ ਦੀ ਲੋੜ ਨਹੀਂ ਪੈਣੀ ਕਿ ਸਾਡੀ ਜਿਹੜੀ ਕਲਮ ਆ ਉਹੀ, ਜਿਹੜੀ media ਤੁਹਾਡਾ ਉਹੀ ਕਲਮ ਆ, ਤੇ ਉਹਦੇ ਜ਼ਰੀਏ ਸਾਰਾ ਕੰਮ ਹੋ ਜਾਣਾ ਵੀ ਸਾਨੂੰ ਮਹਾਰਾਜ ਕਿਰਪਾ ਕਰੇ।
ਜੀ।
ਮਹਾਰਾਜ ਕਹਿੰਦੇ ਆਏਗਾ ਵੀਹ ਸੌ ਵੀਸਾ, ਨਾ ਰਹੇਗਾ ਮਸੀਹ ਤੇ ਨਾ ਰਹੇਗਾ ਈਸਾ। ਇਹਨਾਂ ਨੇ ਆਪਸ ਵਿੱਚ ਹੀ ਕੰਮ ਇਹਨਾਂ ਦਾ ਖਤਮ ਹੋ ਜਾਣਾ, ਮਹਾਰਾਜ ਚੜ੍ਹਦੀ ਕਲਾ ਕਰਨਗੇ।
ਤੇ ਜੇਕਰ ਬਾਬਾ ਜੀ ਹੁਣ ਅਸੀਂ ਗੱਲ ਕਰੀਏ, ਕਾਫੀ ਪੰਜਾਬੀ ਆ ਜਿਹੜੇ ਉਹਨਾਂ ਦੀਆਂ ਵੋਟਾਂ ਵਗੈਰਾ ਕੱਟ ਦਿੱਤੀਆਂ ਜਾਂਦੀਆਂ ਜਾਂ ਛੇ ਮਹੀਨੇ ਲਈ ਵਿਦੇਸ਼ ਚਲ ਜਾਂਦੇ, ਵਾਪਸ ਆ ਜਾਂਦੇ, ਪਰ ਉਹਨਾਂ ਦੀ ਵੋਟ ਜਿਹੜੀ ਆ ਉੱਥੋਂ ਕੱਟ ਦਿੱਤੀ ਜਾਂਦੀ ਹੈ। ਪ੍ਰਵਾਸੀ ਜਿਹੜੇ ਸਾਲ ਸਾਲ ਦੋ ਦੋ ਸਾਲ ਦੇ ਜਿਹੜੇ ਆ ਯੂਪੀ ਬਿਹਾਰ ਚ ਰਹਿ ਕੇ ਆਏ ਨੇ, ਪਰ ਉਹਨਾਂ ਦੀ ਵੋਟ ਹਾਲੇ ਤੱਕ ਨਹੀਂ ਕੱਟੀ ਜਾਂਦੀ ਬੀਐਲਏ ਵੱਲੋਂ।
ਦੇਖੋ ਜੀ, ਇਹ ਸਰਕਾਰਾਂ ਦਾ ਭੁਲੇਖਾ ਆ ਵੀ ਜੇ ਜੇ ਪ੍ਰਵਾਸੀ ਸਾਨੂੰ ਵੋਟਾਂ ਪਾਉਣਗੇ, ਪੰਜਾਬੀ ਨਹੀਂ ਪਾਉਣਗੇ। ਇਹ ਜਾਣੀ ਕਹਿਣ ਦਾ ਮਤਲਬ ਇਹ ਇਹਨਾਂ ਦਾ ਭੁਲੇਖਾ ਆ। ਵੋਟ ਪੰਜਾਬੀਆਂ ਨੇ ਵੀ ਪਾਉਣੀ ਆ, ਕਿਉਂਕਿ ਕੰਮ ਜਿਹੜੇ ਪੰਜਾਬੀਆਂ ਦੇ ਚੱਲਦੇ ਆ। ਚਲੋ ਸਾਡੇ ਤਾਂ ਅਸੀਂ ਆਪਣੇ ਜਿਹੜਾ ਮਾੜਾ ਮੋਟਾ ਕਿਰਤ ਕਰਦੇ ਆ ਜਾਂ ਅਸੀਂ ਤਾਂ ਮਰਦੇ, ਲੇਕਿਨ ਜ- ਕਈ ਪੰਜਾਬੀ ਇੱਦਾਂ ਦੇ ਆ ਜਿਹੜੇ ਸਰਕਾਰਾਂ ਦੇ ਥਰੂ ਕੰਮ ਕਰਦੇ ਆ। ਜਿੱਦਾਂ ਹੁਣ ਮਾਈਨਿੰਗ ਲਾ ਲਓ ਜਾਂ ਕੋਈ ਹੋਰ ਚੀਜ਼ਾਂ ਆ ਇੱਦਾਂ ਦੀਆਂ, ਠੇਕੇ ਦਾ, ਸ਼ਰਾਬ ਦੇ ਠੇਕੇ ਇਹਨਾਂ ਨੇ ਗਾਹਾਂ ਚੜਾਉਣੇ ਆ, ਚੋਆਂ ਦੇ ਠੇਕੇ ਚੜਾਉਣੇ ਆ। ਉਹਨਾਂ ਨੂੰ ਲੋੜ ਆ, ਉਹਨਾਂ ਦੇ ਬੰਦਿਆਂ ਨੇ ਉਹਨਾਂ ਦੇ ਪਿੰਡਾਂ ਦੇ ਵਿੱਚ ਪੈਸੇ ਵੰਡ ਕੇ, ਸਭ ਕੁਝ ਵੰਡ ਕੇ ਵੋਟਾਂ ਤਾਂ ਪੰਜਾਬੀਆਂ ਦੀਆਂ ਹੀ ਲੈ ਹੋਣੀਆਂ, ਭਈਆਂ ਦੀਆਂ ਵੋਟਾਂ ਨਹੀਂ ਲੈ ਹੋਣੀਆਂ। ਜੇ ਹੁਣ ਮੰਨ ਲਓ ਵੀ ਸਾਡੇ ਪੰਜਾਬ ਦੇ ਵਿੱਚ ਦਸ ਲੱਖ ਵੋਟ ਆ, ਇੱਕ ਮੋਟਾ ਤੁਹਾਨੂੰ ਆਈਡੀਆ ਲਾ ਦਿੰਦੇ ਆ, ਪ੍ਰਵਾਸੀਆਂ ਦੀ ਵਿੱਚ ਪੰਜ ਲੱਖ ਲਾ ਲਓ, ਪੰਦਰਾਂ ਲੱਖ ਹੋ ਗਈ ਆਈਡੀਆ। ਤੇ ਜੇ ਹੁਣ ਬਾਈ ਚਾਂਸ ਪ੍ਰਵਾਸੀਆਂ ਦੀ ਪੰਜ ਲੱਖ ਨਾ ਹੋਵੇ ਤਾਂ ਦਸ ਲੱਖ ਦੇ ਨਾਲ ਹੀ ਰਿਜ਼ਲਟ ਨਿਕਲ ਜਾਣਾ। ਇਹ ਤਾਂ ਸਰਕਾਰਾਂ ਦੇ ਭੁਲੇਖੇ ਆ, ਲੈ ਜੀ ਅਸੀਂ ਭਈਆਂ ਦੀਆਂ ਵੋਟਾਂ ਬਣਾਵਾਂ। ਉਹ ਭਈਏ ਵੋਟ ਵੋਟਾਂ ਇਹ ਤੁਹਾਨੂੰ ਭੁਲੇਖਾ ਆ ਜਾਂ ਪਬਲਿਕ ਨੂੰ ਭੁਲੇਖਾ ਆ ਵੀ ਇਹ ਵੋਟਾਂ ਤਾਂ ਬਣਾਉਂਦੇ ਆ ਵੀ ਸਾਨੂੰ ਜਿਤਾਉਣ ਵਾਸਤੇ। ਨਹੀਂ ਨਹੀਂ, ਉਹ ਇਹਨਾਂ ਨੂੰ ਇੱਥੇ ਪੱਕੇ ਕਰਨ ਵਾਸਤੇ, ਕੱਲ੍ਹ ਨੂੰ ਇਹਨਾਂ ਦੀ ਵੋਟ ਬਣ ਗਈ ਇੱਥੇ ਦਾ ਪੱਕਾ, ਕੱਲ੍ਹ ਨੂੰ ਆਧਾਰ ਕਾਰਡ ਬਣ ਗਿਆ ਇੱਥੇ ਦਾ ਪੱਕਾ, ਹੋਰ ਜਿਹੜੀਆਂ ਕਾਪੀਆਂ ਐਰਾ ਵਗੈਰਾ, ਹੋਰ ਜਿਹੜੇ ਆਈਡੀ ਪ੍ਰੂਫ ਬਣ ਗਏ ਬੈਂਕਾਂ ਦੇ ਜਾਂ ਵੀ ਵੀ ਉਹ ਉਹ ਸਰਕਾਰਾਂ ਇਹਨਾਂ ਨੂੰ ਇੱਥੇ ਪੱਕਾ ਕਰਨਾ ਚਾਹੁੰਦੀਆਂ ਤੇ ਜਿਹੜੇ ਪੰਜਾਬੀ ਆ ਉਹਨਾਂ ਨੂੰ ਅਲਵਿਦਾ ਕਰਨਾ ਚਾਹੁੰਦੀਆਂ। ਤੇ ਜਿਹੜੇ ਸ- ਬੁੱਢੇ ਠੇਰੇ ਆ ਉਹਨਾਂ ਨੇ ਕਿਹੜਾ ਜੰਗ ਲੜਨੀ ਜਾਂ ਆਵਾਜ਼ ਚੁੱਕਣੀ ਆ। ਜਦੋਂ ਵੀ ਕੋਈ ਗੱਲਬਾਤ ਅੱਜ ਤੱਕ ਭਾਰਤ ਦੇ ਵਿੱਚ ਗੌਰਮੈਂਟ ਨੇ ਮਾੜਾ ਕਰਨ ਦੀ ਸੋਚੀ ਆ, ਆਵਾਜ਼ ਪੰਜਾਬ ਨੇ ਚੱਕੀ ਆ, ਤਾਂ ਦਿੱਲੀ ਨੂੰ ਪੰਜਾਬ ਚੁੱਭਦਾ।
ਤੇ ਜੇਕਰ ਬਾਬਾ ਜੀ ਹੁਣ ਅਸੀਂ ਗੱਲ ਕਰੀਏ, ਕਾਫੀ ਪ੍ਰਵਾਸੀ ਆ ਜਿਹੜੇ ਪੰਜਾਬ ਦੇ ਵਿੱਚ ਆਏ ਆ, ਉਹਨਾਂ ਦੇ ਹੱਕ ਦੇ ਵਿੱਚ ਕਾਫੀ ਸਿੱਖ ਜਥੇਬੰਦੀਆਂ ਜਾਂ ਸਿੱਖ ਆਗੂ ਜਾਂ ਹੋਰ ਜਿਹੜੇ ਪੰਜਾਬੀ ਖੜਦੇ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਭਾਈ ਦੇਖੋ ਵੀ ਜੇ ਤਾਂ ਹੁਣ ਤੁਹਾਡੇ ਨਾਲ ਬੀਤੇ ਫੇਰ ਤਾਂ ਤੁਸੀਂ ਕਹੋਗੇ ਲੈ ਜੀ ਵੀ ਜਾਣੀ ਪ- ਪ੍ਰਵਾਸੀ ਗਲਤ ਵਾ, ਲੇਕਿਨ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਜ਼ਿਮੀਂਦਾਰਾਂ ਨੇ ਪ੍ਰਵਾਸੀ ਰੱਖਣੇ ਆ, ਉਹ ਆਪਣੀ ਜ਼ਿੰਮੇਵਾਰੀ ਤੇ ਰੱਖਣ, ਉਹ ਆਪਣੀ ਜ਼ਿੰਮੇਵਾਰੀ ਤੇ ਰੱਖਣ ਵੀ ਜਾਣੀ ਕੱਲ੍ਹ ਨੂੰ ਇਹ ਨਾ ਹੋਵੇ ਵੀ ਕੱਲ੍ਹ ਨੂੰ ਪ੍ਰਵਾਸੀ ਕੋਈ ਗਲਤ ਕੰਮ ਕਰ ਜਾਵੇ ਤੇ ਬਾਅਦ 'ਚ ਫਿਰ ਸਾਡੇ ਪ੍ਰਵਾਸੀ ਹੱਥ ਨਾ ਆਵੇ, ਤਾਂ ਪੁਲਿਸ ਨੇ ਤਾਂ ਉਹਨੂੰ ਲੁਕਾਉਣਾ ਹੀ ਲੁਕਾਉਣਾ। ਤੇ ਆਪਾਂ ਇਹ ਕਹਿੰਦੇ ਆ ਵੀ ਜਿਹੜੇ ਫੈਕਟਰੀਆਂ ਵਾਲੇ ਆ ਜਾਂ ਭੱਠਿਆਂ ਤੇ ਵੀ ਕੰਮ ਕਰਦੇ ਪ੍ਰਵਾਸੀ, ਉਹ ਭੱਠਿਆਂ ਦੇ ਮਾਲਕਾਂ ਦੀ ਜ਼ਿੰਮੇਵਾਰੀ ਹੋਵੇ, ਉਹ ਉੱਥੇ ਬੜੇ ਸੋਹਣੇ ਕੰਮ ਕਰੀ ਜਾਣ, ਸਾਨੂੰ ਕੋਈ ਮਤਲਬ ਨਹੀਂ।
ਤੇ ਜੇਕਰ ਬਾਬਾ ਜੀ ਹੁਣ ਅਸੀਂ ਗੱਲ ਕਰੀਏ, ਪ੍ਰਵਾਸੀ ਵੱਲੋਂ ਜਿਹੜੀ ਆ ਬੱਚੇ ਦੀ ਹੱਤਿਆ ਕੀਤੀ ਗਈ ਸੀ ਕਬਰਸਤਾਨ ਦੇ ਵਿੱਚ, ਦੀਪ ਨਗਰ ਦਾ ਆ, ਤੇ ਉਸ ਤੋਂ ਬਾਅਦ 'ਚ ਇੱਕ ਬਾਗਪੁਰ ਦੇ ਵਿੱਚ ਵੀ ਪ੍ਰਵਾਸੀ ਵੱਲੋਂ ਜਿਹੜਾ ਕੀਤਾ ਗਿਆ ਕਾਂਡ, ਤੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਪ੍ਰਵਾਸੀਆਂ ਨੂੰ ਜਿਹੜਾ ਇੱਥੇ ਪੰਜਾਬ ਦੇ ਵਿੱਚ ਨੱਥ ਪਾਉਣੀ ਚਾਹੀਦੀ ਹੈ?
ਤਾਂ
ਕਾਫੀ ਪ੍ਰਵਾਸੀ ਜਿਹੜੇ ਹੈਗੇ ਆ, ਪਰ ਪ੍ਰਵਾਸੀ ਅਸੀਂ ਕਰੀਏ ਸਾਰੇ ਇੱਕੋ ਤਰ੍ਹਾਂ ਦੇ ਨਹੀਂ ਹੋ ਸਕਦੇ, ਪਰ ਜੇਕਰ ਦੇਖਿਆ ਜਾਵੇ ਪ੍ਰਵਾਸੀ ਜਿਹੜੇ ਆ ਦਿਨੋਂ ਦਿਨ ਉਹ ਪੰਜਾਬੀਆਂ ਤੇ ਹੈਵੀ ਹੁੰਦੇ ਜਾ ਰਹੇ ਆ।
ਹਾਂਜੀ, ਇਹਦੇ ਇਹਦੇ 'ਚ ਅਣਗਹਿਲੀ ਪੁਲਿਸ ਦੀ ਆ ਜੀ ਪੂਰੀ, ਸੌ ਪਰਸੈਂਟ ਨਹੀਂ, ਹਜ਼ਾਰ ਪਰਸੈਂਟ ਪੁਲਿਸ ਦੀ ਅਣਗਹਿਲੀ ਆ। ਐਸ ਐਸ ਪੀ ਪਤਾ ਨਹੀਂ ਕੀ ਭੰਗ ਖਾ ਕੇ ਸੁੱਤਾ ਪਿਆ ਜਾਂ ਕਿੱਦਾਂ ਆ, ਵੀ ਜਦ ਇੱਕ ਬਾਗ ਇੱਕ ਉੱਥੇ ਹੋ ਗਈ, ਦੂਜੀ ਉੱਥੇ ਹੋ ਗਈ, ਮੁੜ ਕੇ ਉਹ ਨਾ ਤਾਂ ਐਸ ਐਸ ਪੀ ਦਾ ਕੋਈ ਚੰਗਾ ਬਿਆਨ Hoshiarpur ਵਾਲੇ ਤੇ ਆਇਆ ਤੇ ਨਾ ਕੋਈ ਚੰਗਾ ਬਿਆਨ ਇੱਥੇ ਆਇਆ ਦੂਜੇ ਵਾਲੇ ਤੇ, ਬਾਗਪੁਰ ਸਤੌਰ ਵਾਲੇ ਤੇ। ਤਾਂ ਫਿਰ ਇਹ, ਅ, ਤੁਸੀਂ ਸਿੱਧਾ ਸੋਚ ਲਓ ਕਿ ਪੰਜਾਬੀਆਂ ਨੂੰ ਆਪਣੀ ਰਾਖੀ ਆਪ ਕਰਨੀ ਪੈਣੀ ਆ, ਪੁਲਿਸ ਤੇ ਨਾ ਰੱਖੋ ਭਰੋਸਾ। ਤੇ ਕੱਲ੍ਹ ਨੂੰ ਇਹ ਆਰਮੀ ਵੀ Hoshiarpur ਚਲਾ ਸਕਦੇ, ਜਿੱਲੇ ਸਾਡੇ ਮੂਹਰੇ ਪੁਲਿਸ ਫੇਲ ਹੋ ਗਈ ਤਾਂ ਫਿਰ ਇਹਨਾਂ ਨੇ ਆਰਮੀ ਵੀ ਸੱਦ ਲੈਣੀ ਆ। ਇਹ ਲਾਡਲੀਆਂ ਫੌਜਾਂ, ਸਵਾ ਲੱਖ ਸਵਾ ਲੱਖ ਸੇ ਏਕ ਲੜਾਊਂ, ਮਹਾਰਾਜ ਦੇ ਬਚਨ ਆ ਇਹ, ਸਵਾ ਲੱਖ ਸੇ ਏਕ ਲੜਾਊਂ ਤਵੇ ਗੋਬਿੰਦ ਸਿੰਘ ਨਾਮ ਕਹਾਊਂ। ਠੀਕ ਆ ਜੀ, ਇਹ ਮਹਾਰਾਜ ਨੇ ਬਚਨ ਕੀਤੇ ਹੋਆ, ਮਹਾਰਾਜ ਤੇ ਭਰੋਸਾ ਰੱਖਣ। ਜਿਹੜੀਆਂ ਫੌਜਾਂ ਨਾ ਸਾਡੀਆਂ ਨੀਲੇ ਬਾਣੇ ਵਾਲੀਆਂ, ਉਹ ਮਹਾਰਾਜ ਨਿਤਨੇਮ ਕਰਨ ਤਾਂ ਮਹਾਰਾਜ ਤੇ ਭਰੋਸਾ ਰੱਖਣ, ਤਾਂ ਇਹ ਫਿਰ ਸਾਡੇ ਮੂਹਰੇ ਉਹ ਵੀ ਨਹੀਂ ਟਿਕੂਗੀਆਂ ਫੌਜਾਂ ਫਿਰ।
ਸੋ ਲਗਾਤਾਰ ਅਸੀਂ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਆ ਪ੍ਰਵਾਸੀਆਂ ਨੂੰ ਲੈ ਕੇ, ਜਿਨ੍ਹਾਂ ਦੇ ਉਹਨਾਂ ਦੇ ਵੋਟ ਬੈਟ ਕਾਫੀ ਜਿਹੜੇ ਬਣਾਏ ਗਏ ਆ। ਪਰ ਸਰ ਅਸੀਂ ਗੱਲ ਕਰੀਏ, ਜਿਹੜੀਆਂ ਸਰਕਾਰਾਂ ਵੱਲੋਂ ਹਮੇਸ਼ਾ ਜਿਹੜੀ ਆ ਵੋਟ ਬੈਂਕ ਦੇ ਥਰੂ ਜਿਹੜਾ ਵਰਤਿਆ ਜਾਂਦਾ ਹਮੇਸ਼ਾ ਜਿਹੜਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹ ਪ੍ਰਵਾਸੀਆਂ ਦੇ ਜਿਹੜੇ I D card ਜਾਂ voter card ਜਿਹੜੇ ਇਹਨਾਂ ਦੇ ਰੱਦ ਹੋਣੇ ਚਾਹੀਦੇ ਆ, ਜਾਂ ਫਿਰ ਇਸ ਤਰ੍ਹਾਂ ਹੀ ਚੱਲਣੇ ਚਾਹੀਦੇ ਆ ਕਿ ਜਿਹੜੇ ਪੰਜਾਬ ਨੂੰ ਸਿਰਫ ਪ੍ਰਵਾਸੀ ਹੀ ਚਲਾਉਣਗੇ?
ਨਹੀਂ ਜੀ, ਪੰਜਾਬ ਨੂੰ ਇਹ ਤਾਂ ਪੰਜਾਬ ਅ, ਦਸਾਂ ਗੁਰੂਆਂ ਦੀ ਧਰਤੀ ਆ, ਇਹਨੂੰ ਪ੍ਰਵਾਸੀ ਕਿੱਦਾਂ ਚਲਾ ਲੈਣਗੇ?
ਤੇ ਜੇਕਰ ਸਰ ਅਸੀਂ ਗੱਲ ਕਰੀਏ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਪ੍ਰਵਾਸੀ ਦਿਨੋਂ ਦਿਨ ਪੰਜਾਬ 'ਚ ਵੱਧ ਰਹੇ ਆ, ਹੋ ਸਕਦਾ ਪੰਜਾਬ ਦਾ ਸੀ ਐਮ ਵੀ ਪ੍ਰਵਾਸੀ ਹੋਵੇ?
ਦੇਖੋ ਜੀ, ਪ੍ਰਵਾਸੀ ਚਲੋ ਅ, ਚਾਹੇ ਸਾ- ਜੇ ਤੁਸੀਂ ਕਹੋ ਵੀ ਪ੍ਰਵਾਸੀ ਹੋਵੇ ਤਾਂ ਇਹ ਪੰਜਾਬ ਦੀ ਜਿਹੜੀ ਪਬਲਿਕ ਆ ਉਹਦੀ ਢਿੱਲ ਨਾ ਉਹ ਬਣ ਸਕਦੇ ਆ ਪ੍ਰਵਾਸੀ ਸੀਐਮ, ਪਰ ਫੌਜਾਂ ਦੇ ਉੱਪਰ ਜਿਹੜਾ ਮਰਜ਼ੀ ਸੀਐਮ ਲੱਗ ਜਾਵੇ, ਅਸੀਂ ਕਿਸੇ ਨੂੰ ਨਹੀਂ ਮੰਨਦੇ। ਅਸੀਂ ਅਕਾਲ ਪੁਰਖ ਦਾ ਹੁਕਮ ਮੰਨਦੇ, ਅਕਾਲ ਪੁਰਖ ਸਾਡਾ ਲੀਡਰ ਆ, ਜੋ ਸਾਨੂੰ ਹੁਕਮ ਉਹ ਕਰੂਗਾ, ਅਸੀਂ ਦਊਗਾ, ਅਸੀਂ ਉੱਤੇ ਚੱਲਾਂਗੇ। ਲੇਕਿਨ ਐ ਐਦਾਂ ਦੀ ਗੱਲ ਨਹੀਂ ਹੈਗੀ ਵੀ ਪ- ਪ੍ਰਵਾਸੀ ਬਣ ਜਾਊਗਾ। ਪਹਿਲਾਂ ਗੱਲ ਕੁਝ ਹੋਰ ਸੀ, ਪਹਿਲਾਂ ਲੋਕ ਸੁੱਤੇ ਹੋ ਸੀਗੇ, ਪਰ ਹੁਣ ਕਾਫੀ ਲੋਕਾਂ ਦੇ ਵਿੱਚ ਜਾਗਰਤਾ ਆ ਗਈ ਆ।
ਤੇ ਚਾਲੀ ਕੁ ਪਰਸੈਂਟ ਲੋਕ ਹਾਲੇ ਅੱਖਾਂ ਮੀਟੀ ਬੈਠੇ ਆ। ਉਹ ਵੀ ਜਿੱਲੇ ਕਿਤੇ ਉਹਨਾਂ ਦੇ ਏਰੀਏ ਦੇ ਵਿੱਚ ਇਦਾਂ ਦੇ ਕਾਂਡ ਹੋ ਗਏ, ਜਿੱਦਾਂ ਦੇ Hoshiarpur ਦੇ ਵਿੱਚ ਦੋ ਕਾਂਡ ਇਕੱਠੇ ਹੋਏ ਆ। ਲੇਕਿਨ ਕਹਿਣ ਦਾ ਮਤਲਬ Hoshiarpur ਦੇ ਅੱਸੀ ਪਰਸੈਂਟ ਲੋਕ ਜਾਗ ਚੁੱਕੇ ਆ। ਉਹ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀ ਸਰਕਾਰਾਂ ਨੇ ਕੋਈ ਮਦਦ ਨਹੀਂ ਕਰਨੀ। ਕੁਛ ਲੋਕ ਇੱਦਾਂ ਦੇ ਆ ਵਿਚਾਰੇ ਬੋਲ ਨਹੀਂ ਸਕਦੇ, ਉਹ ਚੁੱਪ ਕਰਕੇ ਬੈਠੇ ਆ। ਜਿੱਦਣ ਸਰਕਾਰਾਂ ਬਦਲ ਗਈਆਂ, ਉਹਨਾਂ ਨੇ ਵੀ ਆਵਾਜ਼ ਚੱਕ ਲੈਣੀ ਆ। ਉਹ ਮੇਰੇ ਕੋਲ ਇੱਥੇ ਬਥੇਰੇ ਆਉਂਦੇ ਆ, ਕਹਿੰਦੇ ਬਾਬਾ ਜੀ ਆਹ ਗੱਲ ਇੱਦਾਂ, ਆਹ ਗੱਲ। ਇੱਕ ਇੱਥੇ police ਵਾਲਾ ਮੁਲਾਜ਼ਮ ਆਇਆ, ਦੇਖੋ ਜੀ ਕਿੱਡੀ ਬੜੀ ਗੱਲ ਵਾ। Police ਵਾਲਾ ਮੁਲਾਜ਼ਮ ਕਹਿੰਦਾ ਬਾਬਾ ਜੀ ਮੈਨੂੰ ਮੇਰੀ ਭਤੀਜੀ ਆ, ਪਤਾ ਨਹੀਂ ਕੋਈ ਰਿਸ਼ਤੇਦਾਰ ਆ, ਉਹ ਕੁੜੀ ਨੂੰ ਕੁੱਟਿਆ, police ਵਾਲੇ ਕਾਰਵਾਈ ਨਹੀਂ ਕਰਦੇ। ਉਹ ਹਰਦੂ ਲਾਹਨਤ ਤੁਹਾਡੇ, ਉਹ ਤੁਸੀਂ ਆਪਣੇ ਸਟਾਫ ਦੇ ਉੱਤੇ ਵੀ ਨਹੀਂ, ਤੁਸੀਂ ਆਪਣੇ ਸਟਾਫ ਦਾ ਵੀ ਨਹੀਂ ਦੇ ਸਕਦੇ ਸਾਥ, ਤੁਹਾਡੇ ਤੇ ਐਡਾ ਕੁ ਪ੍ਰੈਸ਼ਰ ਆ। Police ਵਾਲੇ ਕਿੱਥੋਂ ਡਰਦੇ ਆ? ਜਿੱਦਾਂ ਹੁਣ ਸਾਡੀ ਕਿਤੇ ਬਦਲੀ ਨਾ ਹੋ ਜਾਵੇ। ਦੂਜਾ ਕਿੱਥੇ ਡਰਦੇ ਆ ਵੀ ਸਾਡੀ ਜਿਹੜੀ ਪ੍ਰਮੋਸ਼ਨ ਆ ਉਹ ਨਾ ਰੁਕ ਜਾਵੇ। ਜੇ police ਵਾਲੇ ਜੇ ਇਹ ਦੋ ਲਾਲਚ ਆਪਣੇ ਮਨ ਚੋਂ ਖਤਮ ਕਰ ਦੇਣ ਤੇ ਇਹ ਮੰਤਰੀਆਂ ਦਾ ਮਤਲਬ ਨਹੀਂ ਆ ਵੀ ਪੰਜਾਬ ਦੇ ਵਿੱਚ ਕੋਈ ਗਲਤ ਕੰਮ ਕਰ ਜਾਵੇ। ਇਹ police ਵਾਲਿਆਂ ਨੂੰ ਦੋ ਲਾਲਚ ਮਾਰਦੇ ਆ ਇਹ, ਇੱਕ ਪ੍ਰਮੋਸ਼ਨ ਦਾ ਤੇ ਇੱਕ ਬਦਲੀ ਦਾ। ਆ ਵੀ ਇੱਥੋਂ ਪਤੰਦਰੋਂ ਜੇ ਜਿਹੜੇ ਬੰਦੇ ਉਹ ਉਹਨਾਂ ਬੰਦਿਆਂ ਬਾਰੇ ਸੋਚੋ ਜਿਹੜੇ ਪੰਜ ਪੰਜ ਸਾਲ ਘਰ ਨਹੀਂ ਵੜਦੇ। ਜੇ ਤੁਹਾਡੀ ਡਿਊਟੀ Hoshiarpurੋਂ ਬਠਿੰਡੇ ਲਾਤੀ ਤਾਂ ਕਿਹੜਾ ਫਾਹਾ ਲੱਗ ਗਿਆ, ਤੁਸੀਂ ਪੰਦਰਾਂ ਦਿਨਾਂ ਬਾਅਦ ਘਰ ਆ ਜਾਓਗੇ। ਲੇਕਿਨ ਇਹਨਾਂ ਲੋਕਾਂ ਨੂੰ ਜਿਹੜੇ ਪੰਜ ਸਾਲ ਦੇ ਕਿਰਾਏਦਾਰ ਆ, ਮੈਂ ਇਹਨਾਂ ਨੂੰ ਕਿਰਾਏਦਾਰ ਕਹੂੰਗਾ, ਜਿਹੜੀਆਂ ਸਰਕਾਰਾਂ ਆ ਨਾ ਪੰਜ ਸਾਲ ਦਾ ਕਿਰਾਏਦਾਰ ਆ ਇਹ, ਇਹ ਪੰਜ ਸਾਲ ਦੇ ਕਿਰਾਏਦਾਰ ਮਾਲਕ ਬਣ ਗਏ ਆ। ਕਿੱਦਾਂ ਵੀ ਤੂੰ ਆ ਜਾ, ਤੂੰ ਮੈਨੂੰ ਕੁਛ ਨਾ ਕਹੀਂ, ਫਿਰ ਮੈਂ ਆ ਜਾਊਂਗਾ, ਮੈਂ ਤੈਨੂੰ ਕੁਛ ਨਾ ਕਹੂੰਗਾ। ਇਹ ਤਿੰਨੇ ਹੀ ਜਣੇ ਜਾਣੀ ਜੀ ਤਿੰਨੇ ਚਾਰੇ ਪਾਰਟੀਆਂ ਆਪਸ ਵਿੱਚ ਰਲੀਆਂ ਆ, ਇਹਨਾਂ ਨੇ ਪੰਜਾਬ ਨੂੰ ਖਤਮ ਕਰਨਾ ਆ। ਪੰਜਾਬ ਨੂੰ ਬਚਾਉਣ ਦਾ ਸਭ ਤੋਂ ਪਹਿਲਾ ਫਰਜ਼ police ਦਾ ਵੀ ਆ, ਕਿਉਂਕਿ police ਦੇ ਨਿਆਣੇ ਵੀ ਪੰਜਾਬ 'ਚ ਆ। ਆ ਪੁਲ ਨਵੇਂ ਸ਼ਹਿਰ ਏਐਸਆਈ ਦੀ ਕੁੜੀ ਨਾਲ ਬਲਾਤਕਾਰ ਹੋਣ ਲੱਗਾ ਸੀਗਾ ਨਵੇਂ ਸ਼ਹਿਰ ਦੇ ਵਿੱਚ, ਉਹ ਉਹ ਥਾਣੇਦਾਰ ਦੀ ਕੁੜੀ ਸੀਗੀ, ਉਹ ਵੀ ਗੱਲ ਪ੍ਰਵਾਸੀ ਬਲਾਤਕਾਰ ਕਰਨ ਲੱਗਾ, ਉਹ ਵੀ ਦਬ ਗਈ। ਫਿਰ ਮੈਂ ਇੱਥੇ ਦੇ ਇੱਕ ਥਾਣੇਦਾਰ ਨੂੰ ਮੈਸੇਜ ਪਾਇਆ, ਮੈਂ ਕਿਹਾ ਹੁਣ ਤੁਸੀਂ ਕਿੰਨਾ ਕੁ ਚਿਰ ਤੁਹਾਡਾ ਜ਼ਮੀਰ ਮਰਿਆ, ਇੱਕ ਵਾਰੀ ਤਾਂ ਜਗਾ ਲਓ ਯਾਰ, ਹੈਂ। ਮਤਲਬ ਉਹ ਹੈਗੇ police ਵਾਲੇ ਸਾਡੇ ਤੁਹਾਡੇ ਭਰਾ ਹੀ ਆ, ਲੇਕਿਨ ਕੀ ਆ ਇਸ ਵੇਲੇ ਲੋਭ ਲਾਲਚ 'ਚ ਫਸੇ ਹੋ ਆ। ਉਹਨਾਂ ਨੂੰ ਪਰਮਿਸ਼ਨਾਂ ਦਾ, ਪ੍ਰਮੋਸ਼ਨਾਂ ਦਾ, ਮੈਂ ਇਹ police ਵਾਲਾ ਸਿਪਾਹੀ ਆ, ਕੱਲ੍ਹ ਨੂੰ ਮੈਂ ਹੌਲਦਾਰ ਬਣ ਜਾਵਾਂ, ਪਰਸੋਂ ਨੂੰ ਮੈਂ ਥਾਣੇਦਾਰ ਬਣ ਜਾਵਾਂ, ਚੌਥ ਨੂੰ ਮੈਂ ਐਸ ਐਚ ਓ ਬਣ ਜਾਵਾਂ, ਚੌਥ ਨੂੰ ਮੈਂ ਬਣ ਜਾਂ ਡੀ ਐਸ ਪੀ, ਵੀ ਕਰਦਾ ਕਰਦਾ ਮੈਂ ਐਸ ਐਸ ਪੀ ਦੀ ਕੁਰਸੀ 'ਤੇ ਪਹੁੰਚਣਾ ਚਾਹੁੰਦਾ। ਨਾ ਉਹਨੂੰ ਆਪਣੇ ਨਿਆਣਿਆਂ ਨਾਲ ਮਤਲਬ, ਨਾ ਆਪਣੇ ਰਿਸ਼ਤੇਦਾਰਾਂ ਨਾਲ ਮਤਲਬ, ਸਿਰਫ ਉਹਨੂੰ ਆਪਣੀ ਕੁਰਸੀ ਨਾਲ ਮਤਲਬ ਐਸ ਐਸ ਪੀ ਦੀ ਕੁਰਸੀ 'ਤੇ ਕਿੱਦਾਂ ਪਹੁੰਚਾਂ। ਵੀ ਇਸ ਲਾਲਚ ਨੇ।
ਤੇ ਜੇਕਰ ਜੇਕਰ ਸਰ ਹੁਣ ਗੱਲ ਕਰੀਏ ਆਪਾਂ ਦੋ ਹਜ਼ਾਰ ਸਤਾਈ ਦੇ ਨਜ਼ਦੀਕ ਆ ਰਿਹਾ, ਫਿਰ ਜਿਹੜੇ ਆ ਵੱਡੇ ਵੱਡੇ ਜਿਹੜੇ ਵਾਅਦੇ ਸਰਕਾਰਾਂ ਵੱਲੋਂ ਕੀਤੇ ਜਾਣਗੇ, ਕਿ ਤੁਸੀਂ ਇਸ ਵਕਤ ਜਿਹੜਾ ਕਿਹਨੂੰ ਸਮਰਥਨ ਕਰ ਰਹੇ ਹੋ? ਅਕਾਲੀ ਦਲ ਨੂੰ ਸਮਰਥਨ ਕਰੋਗੇ ਜਾਂ ਆਮ ਆਦਮੀ ਪਾਰਟੀ ਨੂੰ ਸਮਰਥਨ ਕਰੋਗੇ ਜਾਂ ਬੀਜੇਪੀ ਨੂੰ ਜਾਂ ਅ, ਬਹੁਜਨ ਸਮਾਜ ਪਾਰਟੀ ਨੂੰ ਜਾਂ ਕਿਹੜੀ ਪਾਰਟੀ ਨੂੰ ਤੁਸੀਂ ਸਮਰਥਨ ਕਰੋਗੇ ਆਉਣ ਵਾਲੇ ਸਮੇਂ ਦੇ ਵਿੱਚ ਜੀ?
ਦੇਖੋ ਜੀ, ਆਉਣ ਵਾਲੀਆਂ ਪਾਰਟੀਆਂ ਸਾਰੀਆਂ ਦੇਖ ਲਈਆਂ ਆ, ਤਾਂ ਇਹ ਜਿਹੜੇ ਲਾਰੇ ਆ ਅੱਜ ਤੋਂ ਨਹੀਂ ਲੱਗਦੇ। ਜਿੰਨੇ ਵੀ ਅੱਜ ਤੱਕ ਸਰਕਾਰਾਂ ਨੇ ਵੋਟਾਂ ਦੇ ਵਾਅਦੇ ਕੀਤੇ ਆ, ਇੱਕ ਵੀ ਵਾਅਦੇ ਦੇ ਅੱਜ ਤੱਕ ਜੇ ਸਰਕਾਰ ਨਿੱਤਰੀ ਹੋਵੇ ਤਾਂ ਸਾਨੂੰ ਦੱਸ ਦਿਓ ਵੀ ਆਹ ਸਰਕਾਰ ਨੇ ਵਾਅਦਾ ਕੀਤਾ ਸੀਗਾ, ਆਹ ਨਿਭਾਇਆ ਸੀਗਾ। ਇਹ ਸੰਨ ਸੰਤਾਲੀ ਤੋਂ ਸਾਨੂੰ ਆਪਣੇ ਉਹ ਬਾਂਦਰ ਵਾਲੀ ਖਿੱਲ ਪਾਈ ਜਾਂਦੇ ਆ, ਤਾਂ ਸਾਡੇ ਲੋਕ ਖਿੱਲ ਖਾ ਕੇ ਉਹ ਇੱਕ ਮਹੀਨਾ ਨੱਚਦੇ ਟੱਪਦੇ ਆ, ਫਿਰ ਉਹ ਜਿੱਤ ਕੇ ਜਦੋਂ ਸੀਟ 'ਤੇ ਬਹਿ ਜਾਂਦੇ ਆ, ਫਿਰ ਉਹ ਆਪਣਾ ਅਸਲੀ ਰੂਪ ਦਿਖਾਲਦੇ ਆ। ਫਿਰ ਉਹੋ ਹੀ ਬੰਦੇ ਜਿਨ੍ਹਾਂ ਨੇ ਕਿਹਾ ਓਏ ਅਕਾਲੀਆਂ ਨੂੰ ਵੋਟਾਂ ਪਾਇਓ, ਓਏ ਉਹ ਕਾਂਗਰਸੀਆਂ ਨੂੰ ਪਾਇਓ, ਓਏ ਉਹ ਫਲਾਣ, ਉਹੀ ਬੋਲ ਉਹ ਬੰਦੇ ਮੈਂ ਲੋਕਾਂ ਮੰਤ ਉਹ ਆਪਣੀ ਪਾਰਟੀ ਨੂੰ ਗਾਲਾਂ ਕੱਢਦੇ ਦੇਖੇ ਆ। ਹਾਂਜੀ, ਉਹੋ ਹੀ ਲੋਕ ਜਿਹੜੇ ਜਿਤਾਉਂਦੇ ਸੀ, ਜਿਹੜੇ ਤੈਨੂੰ ਮੈਨੂੰ ਭਰਮਾਉਂਦੇ ਸੀਗੇ ਵੀ ਇਸ ਪਾਰਟੀ ਨੂੰ ਵੋਟ ਪਾਉਣੀ, ਜਿਹੜੇ ਉਹਨਾਂ ਦੀ ਕਿਸੇ ਇੱਕ ਕਿਸੇ ਤਿੰਨਾਂ ਚੋਂ ਚੌਂ ਚੋਂ ਕਿਸੇ ਦੀ ਇੱਕ ਦੀ ਪਾਰਟੀ ਜਿੱਤ ਜਾਂਦੀ ਸੀ ਉਹਨੂੰ। ਪਰ ਹੁਣ ਇੱਕ ਗੱਲ ਵਾ, ਹੁਣ ਜਦੋਂ ਆਪਾਂ ਇਲੈਕਸ਼ਨ ਅੱਜ ਵੋਟਾਂ ਪੈ ਗਈਆਂ, ਮਹੀਨੇ ਬਾਅਦ ਉਹ ਰਿਜ਼ਲਟ ਹੁੰਦਾ ਹਨਾ, ਅਸੀਂ ਇੱਕ ਆਜ਼ਾਦ ਬੰਦੇ ਨੂੰ ਵੋਟ ਪਾਉਂਦੇ ਆ, ਉਹ ਇਹਨਾਂ ਤੇ ਪ੍ਰੈਸ਼ਰ ਪਾ ਕੇ ਉਹਨਾਂ ਦੇ ਡੱਬੇ ਖਰੀਦ ਲੈਂਦੇ ਆ, ਨਹੀਂ ਤਾਂ ਵੀ ਤੈਨੂੰ ਅਸੀਂ ਕੁਝ ਕਰ ਨਹੀਂ ਦੇਣਾ, ਵੀ ਆ ਦੋ ਕਰੋੜ ਚੱਕ, ਕਰੋੜ ਚੱਕ, ਪੰਜਾਹ। ਜਦ ਇਹ ਜਿਹੜੀਆਂ ਵੋਟਾਂ ਆ ਪਹਿਲੇ ਨੰਬਰ ਤੇ ਬੈਲਟ ਪੇਪਰ ਤੇ ਪੈਣੀਆਂ ਚਾਹੀਦੀਆਂ, ਇਹ ਵੀ ਅਸੀਂ ਕਹਿੰਦੇ ਆ। ਦੂਜੇ ਨੰਬਰ ਤੇ ਵੀ ਜੇ ਚਲੋ ਤੁਸੀਂ ਮਸ਼ੀਨ ਦੇ ਵਿੱਚ ਵੋਟ ਪਾਈ ਲਈ ਆ ਤਾਂ ਉਹਦੀ ਗਿਣਤੀ ਤੁਸੀਂ ਸ਼ਾਮ ਤੱਕ ਉਹਦੇ ਕੈਂਡੀਡੇਟ ਨੂੰ ਦੱਸ ਦਿਓ। ਚਾਰ ਚਾਰਾਂ ਦੇ ਕੈਂਡੀਡੇਟ, ਜਿੰਨੀਆਂ ਪਾਰਟੀਆਂ ਅੰਦਰ ਲੜਦੀਆਂ, ਹਰੇਕ ਦਾ ਕੈਂਡੀਡੇਟ ਅੰਦਰ ਪੋਲਿੰਗ ਏਜੰਟ ਦੇ ਅੰਦਰ ਬੂਥ ਦੇ ਅੰਦਰ ਬੈਠਾ ਹੁੰਦਾ, ਉਹਨੂੰ ਉਸੇ ਵੇਲੇ ਸ਼ਾਮ ਨੂੰ ਦੱਸ ਦਿਓ ਵੀ ਤੇਰੀ ਤੇਰੀ ਪਾਰਟੀ ਦੀ ਵੋਟ ਆ ਆ ਤੇਰੀ ਪਾ- ਉਹ ਸਵੇਰ ਨੂੰ ਕਾਊਂਟਿੰਗ ਕਰਕੇ ਲੋਕਾਂ ਨੇ ਆਪ ਹੀ ਦੱਸ ਦੇਣਾ ਵੀ ਕਿਹੜਾ ਜਿੱਤਿਆ। ਇਹ ਜਿਹੜੀਆਂ ਜਿਹੜੇ ਮਹੀਨੇ ਦਾ ਨਾ ਪਾਉਂਦੇ ਬਕਵਾ, ਇਹ ਮਹੀਨੇ ਦਾ ਉਸੇ ਕਰਕੇ ਪਾਉਂਦੇ ਆ ਵੀ ਜਾਣੀ ਜਾਂ ਤਾਂ ਤੂੰ ਸਾਡੇ ਅੰਡਰ 'ਚ ਆ ਜਾ, ਜਿੱਦਾਂ ਹੁਣ ਲੋਕਾਂ ਨੇ ਵਿਸ਼ਵਾਸ ਕਰਕੇ ਭਾਈ ਉਹ ਬੰਦਾ ਸਹੀ ਆ, ਇਹ ਸਹੀ ਬੰਦੇ ਨੂੰ ਵੀ ਇੱਥੇ ਟਿਕਣ ਨਹੀਂ ਦਿੰਦੇ। ਇੱਕ ਜ- ਇੱਕ ਗੱਲ ਸੁਣ ਲਿਓ ਵੀ ਜਿੰਨਾ ਚਿਰ ਕਰਪਸ਼ਨ ਆ, ਜਿੰਨਾ ਚਿਰ ਮਤਲਬ ਇਹਨਾਂ ਦਾ ਦੋ ਨੰਬਰ ਦਾ ਕੰਮ ਆ ਜਾਂ ਕਰਪਸ਼ਨ ਇਹਨਾਂ ਦੀ ਚੱਲਦੀ ਆ, ਉਸ ਉਨਾ ਟਾਈਮ ਪੰਜਾਬ ਦਾ ਮੁੱਖ ਮੰਤਰੀ ਉਹੀ ਬਣੂਗਾ ਜਿਹੜੇ ਦਿੱਲੀ ਵਾਲੇ ਚਾਹਣਗੇ। ਤੁਸੀਂ ਵੋਟਾਂ ਜਿਹਨੂੰ ਮਰਜ਼ੀ ਪਾਈ ਜਾਓ, ਤੁਹਾਡੀਆਂ ਵੋਟਾਂ ਕਿਸੇ ਅਰਥ ਨਹੀਂ ਆਉਣੀਆਂ, ਜਿਹਨੂੰ ਮਰਜ਼ੀ ਪਾ ਦਿਓ ਵੋਟਾਂ।
ਤੇ ਜੇਕਰ ਬਾਬਾ ਜੀ ਹੁਣ ਅਸੀਂ ਗੱਲ ਕਰੀਏ, ਤੁਹਾਨੂੰ ਭਰੋਸਾ ਜਿਹੜਾ ਈਵੀਐਮ ਤੇ ਜਾਂ ਬੈਲਟ ਪੇਪਰ ਦੇ? ਜਿਸ ਤਰ੍ਹਾਂ ਪੰਜਾਬ ਦੇ ਵਿੱਚ ਪ- ਹਮੇਸ਼ਾ ਜਿਹੜੇ ਬੈਲਟ ਪੇਪਰ ਨਾਲ ਚੋਣਾਂ ਹੁੰਦੀ ਸੀ, ਹਮੇਸ਼ਾ ਜਿਹੜੇ ਲੋਕ ਜਿਹੜੇ ਆਪਣੀ ਸਰਕਾਰ ਚੁਣਦੇ ਸੀਗੇ, ਪਰ ਜਿਹੜਾ ਈਵੀਐਮ ਦੇ ਵਿੱਚ ਕਾਫੀ ਗੜਬੜੀ ਹੁੰਦੀ ਹੈ, ਕਾਫੀ ਜਿਹੜੇ ਲੀਡਰ ਦੀ ਵਿਰੋਧ ਕਰਦੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਈਵੀਐਮ ਦਾ ਤਾਂ ਸੁਪਰੀਮ ਕੋਰਟ ਦੇ ਵਕੀਲਾਂ ਨੇ ਵੀ ਵਿਰੋਧ ਕੀਤਾ ਸੀਗਾ ਠੀਕ ਆ ਜੀ, ਉਹਨਾਂ ਨੇ ਵੀ ਕੀਤਾ ਸੀਗਾ ਤੇ ਅਸੀਂ ਵੀ ਕਰਦੇ ਹਾਂ।
ਜੀ,
ਬੈਲਟ ਪੇਪਰ ਤੇ ਇਦਾਂ ਬਈ ਉਹਦੇ ਵਿੱਚ ਉਸੇ ਵੇਲੇ ਬੈਲਟ ਪੇਪਰ ਦੇ ਸ਼ਾਮ ਨੂੰ ਪੰਜ ਵਜੇ ਪੋਲਿੰਗ you polling you ਬੰਦ ਕਰੋ, ਦੋ ਘੰਟੇ ਜੋ ਡੱਬਾ ਗਿਣ ਕੇ ਹਰੇਕ ਹਰੇਕ ਪੋਲਿੰਗ you booth ਦਾ ਹਰੇਕ ਘੰਟੇ ਹਰੇ ਸਾਰਿਆਂ ਡੱਬੇ ਗਿਣ ਕੇ ਕੱਲੇ ਕੱਲੇ ਪੋਲਿੰਗ ਏਜੰਟ ਨੂੰ ਆਪਣੀ ਆਪਣੀ ਉਹਨੇ ਵੋਟ ਦਾ ਦੋ। ਸਵੇਰ ਨੂੰ ਹੁਣ ਤਾਂ ਨੈਟ ਚੱਲਦੇ ਵੀ ਹਾਂ ਵੀ ਤੇਰੇ ਪਿੰਡ ਦੀ ਕਿੰਨੀ ਐਨੀ, ਤੇਰੇ ਪਿੰਡ ਦੀ ਕਿੰਨੀ ਐਨੀ। ਸਵੇਰ ਨੂੰ ਕੱਲ ਦੂਏ ਦਿਨ ਸ਼ਾਮ ਤੱਕ ਹੀ ਪਤਾ ਲੱਗ ਜਾਣਾ ਵੀ ਕਿਹੜਾ ਐਮਐਲਏ ਬਣਿਆ, ਕਿਹੜਾ ਐਮਪੀ ਬਣਿਆ, ਦੋ ਦਿਨਾਂ 'ਚ ਪਤਾ ਲੱਗ ਜਾਣਾ, ਦੋ ਮਹੀਨੇ ਪਾਉਣ ਦੀ ਲੋੜ ਹੀ ਨਹੀਂ। ਇਹ ਸਿਰਫ ਜਿਹੜੇ ਦੋ ਮਹੀਨੇ ਪੈਂਦੇ ਆ, ਉਹ ਜਿਹੜੇ ਬੰਦੇ ਇਮਾਨਦਾਰ ਹੁੰਦੇ ਆ ਉਹਨਾਂ ਦੇ ਡੱਬਿਆਂ ਦੇ ਮੁੱਲ ਪੈਂਦੇ ਆ।
ਜਿੱਦਾਂ ਹੁਣ ਆਪਾਂ ਨਾਂ ਨਹੀਂ ਲੈਣਾ ਹਾਲੇ, ਵੀ ਜਿਹੜੇ ਬੰਦੇ ਇਮਾਨਦਾਰ ਸੀਗੇ, ਜਿਨ੍ਹਾਂ ਨੇ ਜਿੱਤਣਾ ਸੀਗਾ, ਤੇ ਜੇ ਉਹ ਉਹ ਜਿੱਤ ਜਾਂਦਾ ਤਾਂ ਜਿਹੜਾ ਜਿਹਨੇ ਮੁੱਲ ਪਾਇਆ ਉਹਨੇ ਕੈਬਨਿਟ ਮੰਤਰੀ ਨਹੀਂ ਬਣਨਾ ਸੀਗਾ। ਉਹ ਕੈਬਨਿਟ ਮੰਤਰੀ ਤਾਂ ਬਣਿਆ, ਉਹਨੂੰ ਤੀਜੀ ਵਾਰੀ ਖਰੀਦ ਲਿਆ। ਉਹ ਕਹਿੰਦਾ ਤੈਨੂੰ ਪੁਲਿਸ ਪਾਵਰ ਵੀ ਉਨੀ, ਤੈਨੂੰ ਸਰਕਾਰਾਂ ਦੇ ਜਿੰਨੀ ਮੇਰੀ ਪਾਵਰ ਹੈ ਉਨੀ ਤੇਰੀ ਹੋਊਗੀ, ਤੇ ਤੂੰ ਆਪਣਾ ਡੱਬਾ ਬਹਿ ਜਾ। ਜਿਹੜੇ ਬੰਦੇ ਦਾ ਅਮ, ਪੂਰਾ ਜਾਹੋ ਜਲਾਲ ਸੀਗਾ ਨਾ ਉਸ ਵੇਲੇ, ਉਸ ਬੰਦੇ ਦਾ ਆਪਾਂ ਨਾਂ ਹਾਲੇ ਨਹੀਂ ਲੈਣਾ। ਉਹ ਵੀ ਅਸੀਂ ਮੌਕੇ ਤੇ ਆਉਣ ਤੇ ਲਵਾਂਗੇ, ਜਿਹੜੇ ਕੋਈ ਸਾਨੂੰ ਪੁੱਛੂ ਆ ਕੇ, ਉਹ ਪੁੱਛਣ, ਮੰਤਰੀ ਪੁੱਛਣ ਭਾਵੇਂ ਕਿਹੜਾ ਆ, ਉਹਦਾ ਨਾਂ ਜ਼ਰੂਰ ਲਵਾਂਗੇ।
ਤੇ ਜੇਕਰ ਸਰ ਹੁਣ ਅਸੀਂ ਗੱਲ ਕਰੀਏ ਪ੍ਰਵਾਸੀ ਦੀ ਪੀਸੀਸੀ ਨੂੰ ਲੈ ਕੇ ਦੀ ਕਾਫੀ ਵਿਵਾਦ ਹੋਇਆ ਸੀਗਾ, ਕਾਫੀ ਆਗੂਆਂ ਨੇ ਮੁੱਦੇ ਦੀ ਚੱਕੇ ਸੀਗੇ, ਪਰ ਜਿਹੜਾ ਉਹ ਮਾਮਲਾ ਜਿਹੜਾ ਹੁਣ ਬਿਲਕੁਲ ਠੰਡਾ ਅ, ਪੈ ਚੁੱਕਿਆ। ਜਿਸ ਤਰ੍ਹਾਂ ਹੁਣ ਸਬਜ਼ੀ ਮੰਡੀ ਦੀ ਗੱਲ ਕਰੀਏ, ਕਣਕ ਮੰਡੀ ਦੀ ਗੱਲ ਕਰੀਏ, ਕਾਫੀ ਪ੍ਰਵਾਸੀ ਉੱਥੇ ਪਾਈ ਦੀ ਗਏ ਆ ਜਿਨ੍ਹਾਂ ਦੀ ਪੀਸੀਸੀ ਹਾਲੇ ਤੱਕ ਨਹੀਂ ਕੀਤੀ ਗਈ ਜਾਂ ਉਹਨਾਂ ਦੇ ਆਧਾਰ ਕਾਰਡ ਵਗੈਰਾ ਨਹੀਂ ਗਏ। ਕੋਈ ਇੱਕ ਵੱਡਾ ਜਿਹੜਾ ਇਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਫਿਰ ਕਾਂਡ ਹੋ ਜਾਵੇ ਜਾਂ ਵੱਡਾ ਜਿਹੜਾ ਅ, ਪੰਜਾਬ ਦੇ ਵਿੱਚ ਫਿਰ ਹਾਦਸਾ ਵਾਪਰ ਸਕਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਇਹਨਾਂ ਦੀ ਪੀਸੀਸੀ ਜਾਂ ਆਧਾਰ ਕਾਰਡ ਵਗੈਰਾ?
ਦੇਖੋ ਜੀ, ਜਦੋਂ ਇਹ ਹਾਦਸਾ ਵਾਪਰਿਆ ਪੰਜ ਸਾਲ ਦੇ ਬੱਚੇ ਦਾ, ਨੂਰ ਗੁਰਨੂਰ ਦਾ ਬੱਚੇ ਦਾ, ਤੇ ਉਦੋਂ ਐਸਐਸਪੀ ਨੇ ਥੋੜੇ ਦਿਨਾਂ ਬਾਅਦ ਆਪਣੀ ਬਿਆਨ ਦੇ ਕੇ ਆਪਣੀ ਡਿਊਟੀ ਪੂਰੀ ਕਰ ਦਿੱਤੀ ਸੀਗੀ ਵੀ ਪ੍ਰਵਾਸੀ ਬੰਦਾ ਆਧਾਰ ਕਾਰਡ ਤੇ ਆਪਣੀ ਪਾਸਪੋਰਟ ਸਾਈਜ਼ ਫੋਟੋ ਲੈ ਕੇ ਜਾਵੇ ਸਦਰ ਥਾਣੇ hoshiarpur, ਜਿਹੜਾ hoshiarpur ਦਾ ਬਸ਼ਿੰਦਾ ਨਾ, ਉਹਨੂੰ hoshiarpur ਦਾ ਕਿਹਾ ਸੀਗਾ, ਉਹ ਉੱਥੇ ਜਾਵੇ, ਉੱਥੇ ਆਪਣੀ ਆਨਲਾਈਨ ਪੀਸੀਸੀ ਕਰਾਵੇ ਆਧਾਰ ਕਾਰਡ ਦੇ ਕੇ ਤੇ ਆਪਣੀ ਪੀਸੀਸੀ ਲੈ ਲਵੇ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਹਾਂਜੀ,
ਤੇ ਇਹ ਵੀ ਸੁਣਨੇ ਵਿੱਚ ਆਇਆ ਕਿ ਉੱਥੇ ਕੁਛ ਪੁਲਿਸ ਵਾਲੇ ਨੇ ਪੈਸੇ ਪੂਸੇ ਵੀ ਮੰਗੇ ਆ ਗੁਪਤ। ਤਾਂ ਅਸੀਂ ਉਹਨਾਂ ਨੂੰ ਇੱਕ ਗੱਲ ਕਹੀ ਵੀ ਜਿੱਦਣ ਤੁਸੀਂ ਅਸੀਂ ਇੱਥੇ ਪੀਸੀਸੀ ਚੈੱਕ ਕਰੀਦੀ ਆ, ਆਮ ਬੰਦੇ ਨੂੰ ਪੁੱਛੀਦਾ ਆ, ਜਿਹਨਾਂ ਰੇਹੜੀਆਂ ਆ, ਜਿਹੜੇ ਸਬਜ਼ੀਆਂ ਰੇਹੜੀਆਂ ਵਾਲੇ ਆ, ਇਹਨਾਂ ਦੇ ਕੋਲ ਕਾਗਜ਼ ਨਹੀਂ ਹੈ, ਆਰ ਸੀ ਵੀ ਹੈ ਨਹੀਂ ਕਈਆਂ ਕੋ, ਇੰਸ਼ੋਰੈਂਸ ਵੀ ਹੈ ਨਹੀਂ, ਪ੍ਰਦੂਸ਼ਣ ਵੀ ਹੈ ਨਹੀਂ। ਕੱਲ੍ਹ ਨੂੰ ਇਹ ਪਿੰਡਾਂ 'ਚ ਸਬਜ਼ੀਆਂ ਵੇਚਣ ਜਾਂਦੇ ਆ, ਕੋਈ ਵਾਰਦਾਤ ਹੋ ਗਈ ਤਾਂ ਇਹਨਾਂ ਦੇ ਮਗਰ ਤਾਂ ਨੰਬਰ ਪਲੇਟ ਵੀ ਹੈ ਨਹੀਂ, ਤਾਂ ਇਸ ਬੰਦੇ ਨੂੰ ਅਸੀਂ ਕਿੱਦਾਂ ਫੜਾਂਗੇ? ਤੇ ਇਹ ਰੇਹੜੀ ਖੜੀ ਕਰਕੇ ਦੌੜ ਗਿਆ ਕੋਈ ਕਾਂਡ ਕਰਕੇ, ਮਤਲਬ ਕੋਈ ਵੀ ਕਾਂਡ ਕਰਕੇ ਦੌੜ ਗਿਆ ਜਾਂ ਐਕਸੀਡੈਂਟ ਕਰਕੇ ਦੌੜ ਗਿਆ। ਬੱਚੇ ਗਲੀਆਂ 'ਚ ਅਹ, ਖੇਲਦੇ ਆ, ਤਾਂ ਇਹ ਕੀ ਪਤਾ ਉਹ ਬੱਚੇ ਇਹਦੇ ਇਹਦੇ ਥੱਲੇ ਆ ਕੇ ਜਾਂ ਘਰੋਂ ਨਿਕਲਦੇ ਇਹ ਉਧਰੋਂ ਆਉਂਦਾ ਹੋਵੇ ਤਾਂ ਵਿੱਚ ਵੱਜ ਜਾਵੇ, ਰੇਹੜੀ ਛੱਡ ਕੇ ਦੌੜ ਜਾਵੇ, ਤਾਂ ਅਸੀਂ ਇਹਨੂੰ ਕਿੱਥੋਂ ਫੜ ਲੈਣਾ? ਇਹਨੇ ਤਾਂ ਟ੍ਰੇਨ 'ਚ ਚੜ੍ਹ ਕੇ ਆਪਣੀ ਯੂਪੀ ਬਿਹਾਰ ਨੂੰ ਚੱਲ ਜਾਣਾ। ਲੇਕਿਨ
ਤੇ ਜੇਕਰ ਬਾਬਾ ਜੀ ਹੁਣ ਅਸੀਂ ਗੱਲ ਕਰੀਏ ਤੇ ਇਸ ਤਰ੍ਹਾਂ ਤੁਸੀਂ ਕਿਹਾ ਟ੍ਰੇਨ ਦੇ ਵਿੱਚ ਦੌੜ ਜਾਂਦੇ ਆ, ਜਦੋਂ ਪੰਜਾਬ ਤੇ ਭਾਰੀ ਪੈਂਦੀ ਆ, ਪ੍ਰਵਾਸੀ ਜਿਹੜੇ ਟ੍ਰੇਨਾਂ ਦੇ ਵਿੱਚੋਂ ਧੂੜੋ ਧੂੜ ਪੰਜਾਬ 'ਚੋਂ ਦੌੜ ਜਾਂਦੇ ਆ, ਪਰ ਪੰਜਾਬ ਨੂੰ ਫਿਰ ਕੌਣ ਸੰਭਾਲੂਗਾ?
ਦੇਖੋ ਜੀ, ਪੰਜਾਬ ਨੂੰ ਸੰਭਾਲਣ ਨੂੰ ਤਾਂ ਫਿਰ ਮਹਾਰਾਜ ਤੇ ਆਸਰਾ ਵੀ ਜਿਹੜੇ ਅ, ਆਪਣੇ ਪੰਜਾਬ ਨੂੰ ਤਾਂ ਇਹਨਾਂ ਨੇ ਸੰਭਾਲਣਾ ਜਿਨ੍ਹਾਂ ਦਾ ਮਹਾਰਾਜ ਦਾ ਹੁਕਮ ਹੋਊਗਾ। ਵੀ ਜਿੱਦਾਂ ਹੁਣ ਜ- ਇੱਥੇ ਜਿਹੜੇ ਜੁਝਾਰੂ ਯੋਧੇ ਆ, ਜਿਹੜੇ ਜੁਝਾਰੂ ਯੋਧੇ ਆ, ਉਹ ਮੈਦਾਨ ਛੱਡ ਕੇ ਨਹੀਂ ਦੌੜਦੇ। ਪੰਜਾਬ ਨੂੰ ਜੁਝਾਰੂ ਯੋਧਿਆਂ ਨੇ ਹੀ ਸਾਂਭਣਾ, ਅੱਜ ਵੀ ਤੇ ਕੱਲ ਵੀ, ਤਾਂ ਪਿੱਛੇ ਵੀ ਉਹਨਾਂ ਨੇ ਸਾਂਭਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਸ- ਅ, ਨੰਦੇੜ ਸਾਹਿਬ ਤੋਂ ਲੈ ਕੇ ਸਰਹੰਦ ਤੱਕ ਫਤਿਹ ਕੀਤੀ ਆ। ਇਹ- ਇਹ ਜੁਝਾਰੂ ਯੋਧੇ ਆ।
ਬਾਬਾ ਦੀਪ ਸਿੰਘ ਜੀ ਜੁਝਾਰੂ ਯੋਧੇ ਆ, ਸਰਦਾਰ ਹਰੀ ਸਿੰਘ ਨਲੂਆ ਜੀ ਜੁਝਾਰੂ ਯੋਧੇ ਆ, ਸੰਤ ਭਿੰਡਰਾਂ ਵਾਲੇ ਜਰਨੈਲ ਖਾਲਸਾ ਜੀ ਜੁਝਾਰੂ ਯੋਧੇ ਆ। ਇੱਦਾਂ ਮਹਾਰਾਜ ਨੇ ਇੱਕ ਇੱਕ ਦੋ ਦੋ ਕਰਕੇ ਜਿਹੜੀਆਂ ਜਿਨ੍ਹਾਂ ਨੇ ਸਰਕਾਰਾਂ ਹਿਲਾਤੀਆਂ ਮੁਸਲਮਾਨਾਂ ਦੀਆਂ ਵੀ, ਜਿਨ੍ਹਾਂ ਨੇ ਸਰਕਾਰਾਂ ਹਿਲਾਤੀਆਂ ਭਾਰਤ ਦੀਆਂ ਵੀ, ਤੇ ਹੁਣ ਅਹ, ਜਿੱਦਾਂ ਹੁਣ ਦੀਪ ਸਿੱਧੂ ਸੀਗੇ ਤੇ ਆਪਣੇ ਸਿੱਧੂ ਮੂਸੇਵਾਲਾ ਸੀਗਾ ਤੇ ਨੰਗਲ ਅੰਬੀਆਂ ਸੀਆਂ, ਹਨਾ। ਇਹਨਾਂ ਨੇ ਇਹਨਾਂ ਨੇ ਆ ਝਾੜੂ ਵਾਲੇ ਦੇ ਰਾਜ ਦੇ ਵਿੱਚ ਤਿੰਨਾਂ ਨੂੰ ਮਾਰਿਆ ਗਿਆ, ਹਾਲੇ ਤੱਕ ਇਨਸਾਫ ਨਹੀਂ ਮਿਲਿਆ ਤੇ ਨਾ ਹੀ ਮਿਲਣਾ, ਕਿਉਂਕਿ ਪਿੱਛੋਂ ਰਲੇ ਉਹ ਆ। ਜਿੰਨਾ ਚਿਰ ਪਿਛਲੀ ਪਾਵਰ ਇਹਨਾਂ ਦੇ ਨਾਲ ਰਲੀਓ ਆ, ਉਹਨਾਂ ਚਿਰ ਇਹਨਾਂ ਨੇ ਅਹ, ਉਹਨਾਂ ਚਿਰ ਇਹਨਾਂ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਤਾਂ ਹੁਣ ਮਹਾਰਾਜ ਹੀ ਕਿਤੇ ਕਿਰਪਾ ਕਰਨਗੇ, ਕਿਤੇ ਪਾਸਾ ਪਲਟਣਗੇ ਤਾਂ ਪੰਜਾਬ ਦੇ ਦਿਨ ਸਹੀ ਆਉਣਗੇ, ਤਾਂ ਇਹਨਾਂ ਨੂੰ ਇਨਸਾਫ ਮਿਲੂਗਾ। ਤੇ ਜੇ ਭਾਈ ਅੰਮ੍ਰਿਤਪਾਲ ਸਿੰਘ ਮੁੱਖ ਮੰਤਰੀ ਬਣ ਗਿਆ ਤੇ ਫਿਰ ਇਹਨਾਂ ਨੂੰ ਇਨਸਾਫ ਮਿਲੂਗਾ। ਤੇ ਬਾਕੀ ਗੱਲ ਆਪਾਂ ਇਹ ਕਰਦੇ ਹਾਂ ਵੀ ਜਿਹੜੇ ਭਈਏ ਰੇਹੜੀਆਂ ਲਾਉਂਦੇ ਆ, ਇਹ ਭਈਏ ਰੇਹੜੀਆਂ ਆਪਣੇ ਦੇਸ਼ 'ਚ ਵੀ ਲਾ ਸਕਦੇ ਆ, ਇਹ ਉੱਥੋਂ ਇੱਥੇ ਆ ਕੇ ਕਿਉਂ ਲਾਉਂਦੇ ਆ? ਇੱਥੇ ਉੱਥੋਂ ਹਜ਼ਾਰ ਰੁਪਈਆ ਲੈ ਕੇ ਜੇਬ 'ਚ ਪਾ ਕੇ ਆ ਜਾਂਦੇ ਆ ਤੇ ਇੱਥੇ ਪੰਜਾਹ ਰੁਪਈਏ ਦੇ ਕੇ ਰੇਹੜੀ ਕਿਰਾਏ ਤੇ ਲੈ ਲੈਂਦੇ ਆ, ਅੱਠ ਨੌ ਸੌ ਦਾ ਉੱਤੇ ਮਾਲ ਪਾ ਲੈਂਦੇ ਆ ਤੇ ਨਾਲੇ ਫਿਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਉੱਧਰੋਂ ਵੀ ਇਹ ਕਾਂਡ ਕਰਕੇ ਆਏ ਹੁੰਦੇ ਆ ਰੇਹੜੀਆਂ ਵਾਲੇ, ਜਿੰਨੇ ਵੀ ਸਬਜ਼ੀ ਦਾ ਕੰਮ ਕਰਦੇ ਆ, ਤੇ ਜ਼ਿਆਦਾਤਰ ਇਹਨਾਂ 'ਚ ਹੀ ਮਿਲੂਗੇ, ਫੈਕਟਰੀਆਂ 'ਚ ਨਹੀਂ ਮਿਲੂਗਾ, ਕਿਉਂਕਿ ਉੱਥੇ ਆਈਡੀ ਪ੍ਰੂਫ ਲੱਗਦਾ। ਇਹ ਆਈਡੀ ਪ੍ਰੂਫ ਇੱਥੇ ਰੇਹੜੀਆਂ ਵਾਲੇ ਕੋਲ ਕਿਸੇ ਕੋਲ ਵੀ ਜ਼ਿਆਦਾਤਰ ਹੈ ਨਹੀਂ। ਤੇ ਮੁੜ ਕੇ ਫਿਰ ਜਿਸ ਵੇਲੇ ਇੱਥੋਂ ਕਾਂਡ ਕਰਦੇ ਆ, ਇੱਥੇ ਰੇਹੜੀ ਛੱਡ ਕੇ ਦੌੜ ਜਾਂਦੇ ਆ। ਜਿਹਤੋਂ ਪੰਜਾਹ ਰੁਪਏ ਦਿਹਾੜੀ ਲਈ ਉਹ ਆਪਣੀ ਰੇਹੜੀ ਲੱਭਦਾ ਰਹਿੰਦਾ, ਨਾ ਉਹਨੂੰ ਰੇਹੜੀ ਲੱਭਦੀ, ਨਾ ਬੰਦਾ ਪੁਲਿਸ ਨੂੰ ਲੱਭਦਾ। ਤੇ ਇਸ ਕਰਕੇ ਜਿਹੜੇ ਰੇਹੜੀਆਂ ਵਾਲੇ ਆ, ਇਹ ਰੇਹੜੀਆਂ ਦਾ ਕੰਮ ਆਪਣੇ ਪੰਜਾਬ, ਆਪਣੇ ਯੂਪੀ ਬਿਹਾਰ 'ਚ ਬੜੇ ਮੇਨ ਰੋਡ ਆ, ਕੋਈ ਗੁਹਾਟੀ ਰੋਡ ਆ, ਕੋਈ ਕਲਕੱਤਾ ਰੋਡ ਆ, ਕੋਈ ਕਿਹੜਾ ਰੋਡ ਆ, ਕੋਈ ਕਿਹੜਾ, ਆਪਣੇ ਆਪਣੇ ਏਰੀਏ 'ਚ ਆਪਣੇ ਆਪਣੇ ਵੀ ਕਰ ਸਕਦੇ ਆ। ਤੇ ਜੇ ਇਹਨਾਂ ਨੇ ਕੰਮ ਇੱਥੇ ਕਰਨਾ ਆ ਤੇ ਬੰਦਿਆਂ ਵਾਂਗੂ ਕਰਨ, ਤਮਾਕੂ ਦਾ ਸੇਵਨ ਬੰਦ ਕਰਨ। ਤੇ ਜੇ ਇਹਨਾਂ ਨੇ ਕੰਮ ਕਰਨਾ, ਇਹ ਜ਼ਿਮੀਂਦਾਰ ਦੇ ਖੇਤਾਂ 'ਚ ਕੰਮ ਕਰ ਸਕਦੇ ਆ ਤਾਂ ਜਾਂ ਕੋਈ ਠੇਕੇਦਾਰ ਨਾਲ ਕੰਮ ਕਰ ਸਕਦੇ ਆ, ਵੀ ਜਾਣੀ ਪੰਜਾਬੀ ਦੇ ਜਿਹੜੇ ਬੰਦੇ ਰੇਹੜੀਆਂ ਲਾਉਂਦੇ ਆ ਉਹ ਨਹੀਂ ਅਸੀਂ ਲਾਉਣ ਦੇਣੀਆਂ। ਤੇ ਜੇ ਕੋਈ ਹੁਣ ਕਾਂਡ ਹੋ ਗਿਆ ਤੇ ਸਾਰੇ ਦੜਾਵਾਂਗੇ। ਇਹ ਦੋ ਕੰਮ ਹੋ ਗਏ ਆ, ਬਾਗਬਰਸਤੌਰ ਵਾਲਾ ਤੇ hoshiarpur ਵਾਲਾ ਵੀ। ਤੇ ਜੇ ਕੋਈ ਤੀਜਾ ਕੰਮ ਹੋ ਗਿਆ ਫਿਰ ਨਹੀਂ ਅਸੀਂ ਰੁਕਣਾ, ਫਿਰ ਅਸੀਂ ਜੋ ਜੋ ਮਹਾਰਾਜ ਦਾ ਹੁਕਮ ਹੋਇਆ ਉਹ ਵਜਾਵਾਂਗੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.